ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਦਿਨ ਆ ਐਤਵਾਰ, ਬਹੁਤ ਸੋਹਣਾ ਦਿਨ ਆ, ਠੰਡਾ ਠੰਡਾ, ਠੰਡੀ ਠੰਡੀ ਸਵੇਰ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਆ ਵੀ ਪਰਮਵੀਰ ਦਾ ਰਿਜ਼ਲਟ ਆ ਚੁੱਕਾ ਹੈ ਪਲੱਸ 2 ਦਾ ਮੈਡੀਕਲ ਦੇ ਵਿੱਚ, ਤੇ ਚੰਗੇ ਨੰਬਰਾਂ ਤੇ ਪਾਸ ਵੀ ਹੋ ਚੁੱਕੀ ਆ। ਤੇ ਹੁਣ ਉਹ ਕਰੂਗੀ ਅਗਲੀ ਪੜ੍ਹਾਈ ਦੀ ਤਿਆਰੀ, ਤੇ ਇਸ ਲਈ ਅੱਜ ਉਹਦਾ ਪੇਪਰ ਆ। ਪੇਪਰ ਉਹਦਾ ਬਹੁਤ ਦੂਰ ਆ ਤੇ ਲੱਗਦਾ ਤਾਂ ਸਾਨੂੰ ਔਖਾ ਆ, ਕਿਉਂਕਿ ਜੇ ਇਸ ਸਾਈਡ ਤੇ ਕਦੀ ਅਸੀਂ ਗਏ ਨਾ ਹੋਈਏ ਤਾਂ ਸਾਨੂੰ ਔਖਾ ਲੱਗਦਾ ਜਾਣਾ ਕਿਸੇ ਨੂੰ ਵੀ, ਪਰ ਬੱਚਿਆਂ ਦੀ ਖਾਤਰ ਸਭ ਕੁਛ ਕਰਨਾ ਪੈਂਦਾ ਆ। ਤੇ ਉਹ ਤਿਆਰੀ ਕਰ ਰਹੀ ਆ, ਤੁਹਾਨੂੰ 4 ਵਜੇ ਦੀ ਉੱਠ ਕੇ ਪੜ੍ਹ ਵੀ ਰਹੀ ਆ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕਿੱਥੇ ਪਰਮਵੀਰ ਦਾ ਪੇਪਰ ਪਾਉਣ ਚੱਲੇ ਆ, ਤੇ ਨਾਲ ਦੀ ਨਾਲ ਅਸੀਂ ਵੀਡੀਓ ਬਣਾਵਾਂਗੇ। ਤੇ ਹੁਣ ਦੇਖੀਏ ਪਰਮਵੀਰ ਦੀ ਕਿੰਨੀ ਕੁ ਤਿਆਰੀ ਹੋ ਗਈ ਆ। ਕੰਮ ਹੋ ਜਾ ਤਿਆਰ ਹੁਣ ਕਿ ਹੈਗਾ ਟਾਈਮ ਹਾਲੇ? ਚਾਹ ਚੂਹ ਪੀ ਲਈ ਸੀ? ਮੈਂ ਛੋਟੂ ਨੂੰ ਮੈਂ ਕਿਹਾ, ਛੋਟੂ ਦੇਖੀਂ ਮਗਰੋਂ ਵੀ ਅਸੀਂ ਅੱਜ ਪੇਪਰ ਪਾਉਣ ਜਾਣਾ ਪੰਮ ਦਾ। ਕਹਿੰਦਾ ਸਾਰਾ ਸਮਾਨ ਰੱਖ ਲਿਓ ਧਿਆਨ ਨਾਲ। ਮੈਂ ਕਿਹਾ ਲੈ ਤਾਂ ਚੱਲ ਦੇਖ ਲੈ, ਹੁਣ ਟਾਈਮ ਹੋ ਜਾਣਾ, 6:15 ਹੋ ਗਏ ਆ, ਹੈਂ। 7 ਕੁ ਵਜੇ ਅਸੀਂ ਚੱਲਾਂਗੇ, ਠੀਕ ਹੈ।
ਲਓ ਜੀ, ਹੁਣ ਪਰਮਵੀਰ ਵੀ ਰੈਡੀ ਹੋ ਗਈ ਆ, ਮੰਮੀ ਵੀ ਕਾਹਲੀ ਕਰਨ ਲੱਗੇ ਆ ਤੇ ਮੈਨੂੰ ਇੰਸਟਰਕਸ਼ਨਸ ਦਿੰਦੇ ਆ ਵੀ ਇੱਦਾਂ ਕਰੀਂ, ਇੱਦਾਂ ਕਰੀਂ।
ਫਰਿੱਜ 'ਚ ਦੁੱਧ ਪਿਆ ਆ, ਤੂੜੀ ਬੰਨ੍ਹਣ ਵਾਲਾ ਲਿਆਉਣਾ ਆ।
ਲਓ ਜੀ।
ਚਾਹ ਬਣਾ ਲੈ ਤੇ ਆਪਣੇ ਮਿਸਤਰੀ ਆ, ਬਸ ਉਹੀ ਅੱਜ ਮਿਸਤਰੀ।
ਅੱਛਾ। ਠੀਕ ਆ, ਤੇ ਮੇਰੀ ਸਫਾਈ ਕਰਨ ਵਾਲੀ ਪਈ ਆ, ਮੈਂ ਉਹ ਕਰਨੀ ਆ।
ਲੜੀਦਾ ਨਹੀਂ ਆਪਸ ਚ। ਅਰਮਾਨਦੀਪ, ਨਹਾ ਲਾ ਉੱਠ ਕੇ, ਨਹਾ ਕੇ ਤਾਂ ਸਿਰ ਵਾਹ ਦੇਈਂ। ਅੱਛਾ, ਸਾਨੂੰ ਹਨੇਰਾ ਹੀ ਹੋ ਜਾਣਾ ਆਉਂਦਿਆਂ ਨੂੰ।
Best of luck.
Thank you. ਲਓ ਜੀ, 7:15 ਹੋ ਗਏ ਆ ਤੇ ਅਸੀਂ ਪਹੁੰਚ ਗਏ ਬੱਸ ਸਟੈਂਡ ਤੇ। ਤੇ ਹੁਣ ਅਸੀਂ ਵੇਟ ਕਰਾਂਗੇ ਬੱਸ ਦੀ। ਤੇ ਦੇਖੋ, ਦੁਕਾਨਾਂ ਵੀ ਸਾਰੀਆਂ ਬੰਦ ਆ, ਕਿਉਂਕਿ ਵੈਸੇ ਵੀ ਹਾਲੇ ਸਵੇਰਾ ਹੀ ਆ ਤੇ ਅੱਜ ਸੰਡੇ ਵੀ ਆ, ਇਸ ਕਰਕੇ ਹਾਲੇ ਦੁਕਾਨਾਂ ਕੋਈ ਖੁੱਲ੍ਹੀਆਂ ਨਹੀਂ ਹੈਗੀਆਂ। ਤੇ ਅਸੀਂ ਟਾਈਮ ਤਾਂ ਵੈਸੇ ਇੱਥੇ ਐਂਟਰੀ 11 ਵਜੇ ਦੀ ਆ, ਪਰ ਅਸੀਂ ਜੇ ਸਾਈਡ ਤੇ ਕਦੀ ਗਏ ਨਾ ਹੋਈਏ ਤਾਂ ਟੈਨਸ਼ਨ ਹੁੰਦੀ ਵੀ ਅਸੀਂ ਟਾਈਮ ਸਿਰ ਪਹੁੰਚ ਜਾਈਏ। ਇਸ ਕਰਕੇ ਅਸੀਂ ਟਾਈਮ ਸਿਰ ਹੀ ਘਰੋਂ ਤੁਰੇ ਹਾਂ ਤੇ ਟਾਈਮ ਸਿਰ ਪਹੁੰਚ ਜਾਵਾਂਗੇ। ਤੇ ਵੈਸੇ 2-2.5 ਘੰਟੇ ਦਾ ਰਸਤਾ ਦੱਸਿਆ, ਪਤਾ ਲੱਗਾ ਸਾਨੂੰ। ਤੇ ਬਾਕੀ ਹੁਣ ਦੇਖਦੇ ਹਾਂ ਕਿੱਦਾਂ ਆ ਹੁੰਦੀ। ਤੇ ਲਓ ਜੀ, ਹੁਣ ਅਸੀਂ ਬੱਸ ਤੇ ਬਹਿ ਗਏ ਹਾਂ, ਪਰ ਅਸੀਂ ਦੱਸਣਾ ਨਹੀਂ ਤੁਹਾਨੂੰ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੇ ਸ਼ਹਿਰ 'ਚ ਜਾਵਾਂਗੇ। ਤੁਸੀਂ ਸਾਨੂੰ ਅੰਦਾਜ਼ਾ ਲਾ ਕੇ ਦੱਸਿਓ ਵੀ ਅਸੀਂ ਕਿਹੜੇ ਸ਼ਹਿਰ ਜਾ ਰਹੇ ਹਾਂ। ਤੇ ਹੁਣ ਅਸੀਂ ਹੁਸ਼ਿਆਰਪੁਰ ਪਹੁੰਚ ਗਏ ਹਾਂ।
ਤੇ ਹੁਸ਼ਿਆਰਪੁਰ ਉਤਰ ਕੇ ਫਿਰ ਅਸੀਂ ਇੱਕ ਹੋਰ ਬੱਸ ਲਵਾਂਗੇ। ਪਰਮਵੀਰ ਦਾ ਪੇਪਰ ਆ, ਉਹ ਇੰਨੀ ਨਰਵਸ ਨਹੀਂ ਹੈਗੀ ਜਿੰਨੀ ਮੈਂ ਨਰਵਸ ਆ। ਤੇ ਕਹਿੰਦੀ ਕੋਈ ਗੱਲ ਨਹੀਂ, ਜੋ ਹੋਊਗਾ ਦੇਖੀ ਜਾਊਗਾ, ਕਿਉਂਕਿ ਸਾਨੂੰ ਹਰ ਵੇਲੇ ਕੰਪੀਟੀਸ਼ਨ ਲਈ ਤਿਆਰ ਰਹਿਣਾ ਚਾਹੀਦਾ ਆ। ਤੇ ਰਿਜ਼ਲਟ ਦਾ ਨਹੀਂ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਵੀ ਕਿੱਦਾਂ ਦਾ ਰਿਜ਼ਲਟ ਆਊਗਾ, ਬਸ ਜੋ ਵੀ ਕੰਪੀਟੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਹਾਂ ਉਹ ਸਾਨੂੰ ਕਰਨਾ ਚਾਹੀਦਾ ਹੈ। ਚੰਗਾ ਮਾੜਾ ਸਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ, ਸਭ ਕੁਛ ਸਾਨੂੰ ਕਰਨਾ ਚਾਹੀਦਾ ਵੀ ਹਰੇਕ ਫੀਲਡ ਦੇ ਵਿੱਚ ਜਿੱਥੇ ਸਾਨੂੰ ਮੌਕਾ ਮਿਲੇ ਸਾਨੂੰ ਕਰਨਾ ਚਾਹੀਦਾ ਆ। ਲਓ ਜੀ, ਹੁਣ ਅਸੀਂ ਹੁਸ਼ਿਆਰਪੁਰ ਦੀ ਬੱਸ ਤੋਂ ਉਤਰ ਗਏ ਅਤੇ ਹੁਣ ਅਸੀਂ ਅੱਗੇ ਜਾਵਾਂਗੇ। ਤੇ ਅੱਗੇ ਸਾਨੂੰ ਹੁਣ ਮਿਲ ਗਈ ਆ ਜੀ ਸਰਕਾਰੀ ਬੱਸ ਆਧਾਰ ਕਾਰਡ ਵਾਲੀ। ਤੇ ਪਰਮਵੀਰ ਨੇ ਕਦੀ ਬਹੁਤਾ ਨਹੀਂ ਇਸ ਬੱਸ 'ਚ ਸਫ਼ਰ ਕੀਤਾ ਤੇ ਬਹੁਤ ਖੁਸ਼ ਹੋਈ ਆ ਵੀ ਅਸੀਂ ਆਧਾਰ ਕਾਰਡ ਵਾਲੀ ਬੱਸ 'ਚ ਸਫ਼ਰ ਕਰ ਰਹੇ ਹਾਂ ਤੇ ਸਾਡਾ ਕਿਰਾਇਆ ਬਚ ਗਿਆ। ਤੇ ਹਰ ਇੱਕ ਨੂੰ ਖੁਸ਼ੀ ਹੁੰਦੀ ਜਿੱਥੋਂ ਪੈਸੇ ਬਚਦੇ ਹੋਣ। ਤੇ ਅਸੀਂ ਹੁਣ ਪਹੁੰਚ ਗਏ ਹਾਂ। ਅਸੀਂ ਸਸਪੈਂਸ ਰੱਖਣਾ ਆ ਵੀ ਅਸੀਂ ਕਿੱਥੇ ਗਏ ਹਾਂ, ਪਰ ਅਸੀਂ ਥੋੜ੍ਹੇ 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 ਸ਼ਹਿਰਾਂ ਦੇ ਨਾਂ ਅਸੀਂ ਦੱਸਾਂਗੇ ਅਸੀਂ ਕਿੱਥੇ ਗਏ ਹਾਂ। ਤੇ ਮੇਰੇ ਖਿਆਲ 'ਚ ਹੁਣ ਅਸੀਂ ਪਹੁੰਚ ਗਏ ਹਾਂ ਗੜ੍ਹਦੀਵਾਲਾ, ਗੜ੍ਹਦੀਵਾਲੇ ਆ ਜਾਂ ਇਹ ਪਿੰਡ ਆ ਡੱਫਰ। ਤੇ ਉਸ ਤੋਂ ਬਾਅਦ ਨਹੀਂ ਅਸੀਂ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਜਾ ਰਹੇ ਹਾਂ। ਤੁਸੀਂ ਗੈਸ ਲਾ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਅਸੀਂ ਕਿੱਥੇ ਜਾ ਰਹੇ ਹਾਂ। ਤੇ ਇੰਨੀ ਕੁ ਅਸੀਂ ਤੁਹਾਨੂੰ ਦੱਸਦੇ ਹਾਂ ਹਿੰਟ ਵੀ ਇੱਥੋਂ ਸਾਨੂੰ 1 ਘੰਟਾ ਹੋਰ ਲੱਗੂਗਾ ਅੱਗੇ। ਤੇ ਬਸ ਇਹ ਤੋਂ ਅੱਗੇ ਅਸੀਂ ਤੁਹਾਨੂੰ ਹੁਣ ਕੋਈ ਨਹੀਂ ਦੱਸਾਂਗੇ ਅਸੀਂ ਕਿੱਥੇ ਜਾ ਰਹੇ ਹਾਂ। ਤੇ 1 ਘੰਟਾ ਹੁਣ ਇਸ ਪਿੰਡ ਤੋਂ ਅੱਗੇ ਲੱਗੂਗਾ ਸਾਨੂੰ। ਤੇ ਬੱਸ ਦੇ ਵਿੱਚ ਤਕਰੀਬਨ ਹੁਣ ਬਹੁਤ ਬੱਚੇ ਇੱਦਾਂ ਦੇ ਹੋ ਗਏ ਸੀ ਇਕੱਠੇ ਜਿਹੜੇ ਉੱਥੇ ਜਾ ਰਹੇ, ਤੇ ਸਾਨੂੰ ਵੀ ਥੋੜ੍ਹਾ ਹੌਸਲਾ ਹੋ ਗਿਆ ਸੀਗਾ ਵੀ ਸਾਡੇ ਨਾਲ ਦੇ ਹੋਰ ਵੀ ਆ। ਤੇ ਇਹ ਹੁਣ ਅਸੀਂ ਉਸ ਤੋਂ ਬਾਅਦ ਇੱਕ ਹੋਰ ਬੱਸ ਬਦਲ ਲਈ ਆ, ਜਿਹੜੀ ਕਿ ਸਾਨੂੰ ਉੱਥੇ ਸਕੂਲ ਦੇ ਕੋਲ ਤਾਂ ਨਹੀਂ ਲਾਹਿਆ, ਵੈਸੇ ਉਹਨੇ ਬੱਸ ਸਟੈਂਡ 'ਤੇ ਲਾਹਿਆ ਤੇ ਸਾਨੂੰ ਫਿਰ ਪਿੱਛੇ ਨੂੰ ਵਾਪਸ ਪੈਦਲ ਜਾਣਾ ਪਿਆ। ਆਹ ਦੇਖੋ, ਇਹੀ ਸਾਡੇ ਨਾਲ ਉੱਥੋਂ ਮਾਲਪੁਰੋਂ ਚੜ੍ਹੇ ਸੀਗੇ ਤੇ ਉੱਥੇ ਪਹੁੰਚ ਗਏ। ਦੇਖੋ ਕਿੱਦਾਂ ਸਾਡੇ ਤੋਂ ਵੀ ਪਹਿਲਾਂ ਆ ਕੇ ਬੈਠੇ ਆ ਸਾਰੇ ਤੇ ਐਂਟਰੀ ਹੋਣ ਦੀ ਵੇਟ ਕਰ ਰਹੇ ਆ। ਤੇ ਕਾਫੀ ਬੱਚੇ ਆ ਰਹੇ ਆ। ਇਹ ਸਾਲ ਦੇ ਵਿੱਚ ਇੱਕ ਵਾਰ ਟੈਸਟ ਹੁੰਦਾ ਆ ਇਹ, ਤੇ ਕਈਆਂ ਨੇ ਤਾਂ ਦੂਜੀ ਦੂਜੀ ਤੀਜੀ ਵਾਰ ਜਾਣੀ ਦੇਣਾ ਹੈ ਟੈਸਟ, ਤੇ ਅਸੀਂ ਤਾਂ ਪਹਿਲੀ ਵਾਰੀ ਆਏ ਆ। ਤੇ ਪਰਮਾਤਮਾ ਕਰੇ ਪਹਿਲੀ ਵਾਰੀ ਸਫਲਤਾ ਮਿਲ ਜਾਵੇ, ਕਿਉਂਕਿ ਆਉਣਾ ਜਾਣਾ ਬਹੁਤ ਔਖਾ ਲੱਗਦਾ ਸਾਨੂੰ ਨਾ। ਤੇ ਬੱਚੇ ਹਾਲੇ ਆਈ ਜਾਂਦੇ ਆ। ਵੈਸੇ ਤਾਂ ਐਂਟਰੀ 1:30 ਵਜੇ ਤੱਕ ਆ, ਪਰ 11 ਵਜੇ ਐਂਟਰੀ ਸਟਾਰਟ ਹੋ ਜਾਣੀ ਆ। ਚਲੋ ਅਸੀਂ ਟਾਈਮ ਸਿਰ ਪਹੁੰਚ ਗਏ ਆ ਤੇ ਹੁਣ ਐਂਟਰੀ ਸਟਾਰਟ ਹੋ ਗਈ ਆ ਤੇ ਬੱਚੇ ਲਾਈਨਾਂ 'ਚ ਲੱਗ ਗਏ ਆ ਤੇ ਜੋ ਜੋ ਇਹਨਾਂ ਨੂੰ ਚਾਹੀਦਾ ਆ ਆਪਣੇ ਇਹ ਡਾਕੂਮੈਂਟਸ ਲੈ ਕੇ ਖੜ੍ਹ ਗਏ ਲਾਈਨ ਦੇ ਵਿੱਚ। ਅੱਜ ਇੱਕ ਗੱਲ ਦੀ ਇੱਥੇ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਆ, ਜਿੰਨੇ ਵੀ ਇੱਥੇ ਬੱਚੇ ਆਏ ਆ ਉਹਨਾਂ ਦੇ ਵਿੱਚ ਜ਼ਿਆਦਾਤਰ ਲੜਕੀਆਂ ਆ ਤੇ ਬਹੁਤ ਵਧੀਆ ਗੱਲ ਆ, ਲੜਕੀਆਂ ਅੱਗੇ ਆ ਰਹੀਆਂ ਐਜੂਕੇਸ਼ਨ ਦੇ ਵਿੱਚ। ਵੈਸੇ ਵੀ ਹੁਸ਼ਿਆਰਪੁਰ ਸਾਡਾ ਮੰਨਿਆ ਆ, ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਆ। ਤੇ ਦੇਖੋ ਲੜਕੀਆਂ ਜ਼ਿਆਦਾ ਆ ਤੇ ਲੜਕੇ ਤਾਂ ਬਸ 10-12 ਹੀ ਸੀ ਮੈਂ ਅੰਦਾਜ਼ਾ ਲਾਇਆ।
ਬਹੁਤ ਵਧੀਆ ਗੱਲ ਆ ਜੀ, ਪਰਮਾਤਮਾ ਸਫਲਤਾ ਦੇਵੇ ਬੱਚਿਆਂ ਨੂੰ। ਤੇ ਦੇਖੋ ਹੁਣ ਉਹ ਮੈਨੂੰ ਇੱਕ ਮੇਰੇ ਨਾਲ ਪੜ੍ਹਦੀ ਇੱਕ ਮੇਰੀ ਕਲਾਸ ਫੈਲੋ ਮੈਨੂੰ ਦਿਸੀ ਆ, ਮੀਨਾ ਇਹਦਾ ਨਾਂ ਸੀ, ਤੇ ਮੈਂ ਕਿਹਾ ਮੈਂ ਇਹਨੂੰ ਉੱਠ ਕੇ ਮਿਲੂੰਗੀ। ਜਦੋਂ ਮੈਂ ਉੱਠੀ ਤੇ ਪਤਾ ਨਹੀਂ ਕਿੱਥੇ ਛਪਨ ਹੋ ਗਏ, ਕਿਉਂਕਿ ਦੁਨੀਆ ਬਹੁਤ ਜ਼ਿਆਦਾ ਸੀਗੀ।
ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਸਾਨੂੰ ਤੁਰਨਾ ਪਿਆ।
ਤੇ ਹੁਣ ਆਹ ਮੇਰੀਆਂ ਦੋ ਫਰੈਂਡਾਂ ਬਣ ਗਈਆਂ ਇੱਥੇ, ਇਹਨਾਂ ਦੇ ਵੀ ਬੱਚੇ ਸੀਗੇ, ਪੇਪਰ ਪਾਉਣ ਆਏ, ਤੇ ਕਿਉਂਕਿ 11 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਇੱਥੇ ਵੇਟ ਕਰਨੀ ਸੀ ਬਾਹਰ, ਤੇ 5-6 ਘੰਟੇ ਸਾਨੂੰ ਬਾਹਰ ਬਹਿਣਾ ਪਿਆ।
ਹਾਏ ਰੱਬਾ ਵੀ ਸਾਨੂੰ ਤੁਰਨਾ ਪਿਆ। ਦੇਖੋ ਅੱਜ ਸਾਨੂੰ ਬੱਚਿਆਂ ਦੀ ਖਾਤਰ ਕਿੱਥੇ ਬੈਠਣਾ ਪੈ ਰਿਹਾ ਹੈ ਨਾ। ਵਾਹਿਗੁਰੂ।
ਬਾਹਰ ਬਹੁਤ ਧੁੱਪ ਸੀਗੀ ਤੇ ਰੋਡ ਦੇ ਕੰਢੇ 'ਤੇ ਹੀ ਅਸੀਂ ਚਾਦਰ ਵਿਛਾ ਕੇ ਬਹਿ ਗਏ। ਕੋਈ ਗੱਪਾਂ ਮਾਰੀਆਂ, ਕੁਛ ਆਪਣੇ ਬਾਰੇ ਗੱਲਾਂ ਦੱਸੀਆਂ, ਕੁਛ ਇਹਨਾਂ ਤੋਂ ਸੁਣੀਆਂ। ਬਸ ਇੱਦਾਂ ਅਸੀਂ 5-6 ਘੰਟੇ ਪਾਸ ਕੀਤੇ ਤੇ ਬਹੁਤ ਵਧੀਆ ਸਾਨੂੰ ਲੱਗਾ ਇਹਨਾਂ ਦਾ ਸੁਭਾਅ, ਤੇ ਸਾਨੂੰ ਲੱਗਾ ਨਹੀਂ ਵੀ ਅਸੀਂ ਪਹਿਲੀ ਵਾਰ ਮਿਲੇ ਹੋਵਾਂਗੇ, ਇੱਦਾਂ ਲੱਗਾ ਵੀ ਜਿੱਦਾਂ ਅਸੀਂ ਸਦਾ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ। ਤੇ ਵੈਸੇ ਵੀ ਮੇਰਾ ਸੁਭਾਅ ਵੀ ਇੱਦਾਂ ਹੀ ਵੀ ਜਿੱਥੇ ਜਾਣਾ ਬਸ ਹਰ ਇੱਕ ਨੂੰ ਆਪਣੇ ਬਣਾ ਲੈਣਾ, ਤੇ ਵਧੀਆ ਲੱਗਦਾ ਆ। ਹੁਣ ਟਾਈਮ ਪਾਸ ਵੀ ਕਰਨਾ ਸੀਗਾ।
ਦੇਖੋ ਤਾਂ ਆਹ ਭੈਣ ਜੀ ਆਏ ਆ ਹੁਸ਼ਿਆਰਪੁਰੋਂ। ਆਹ ਭੈਣ ਜੀ ਆਏ ਤਾਂ ਹੈਗੇ ਦਸੂਹੇ ਤੋਂ, ਪਰ ਹੈਗੇ ਸਾਡੇ ਗੁਆਂਢੀ। ਇਹ ਭੈਣ ਜੀ ਦੇ ਪੇਕੇ ਹੈਗੇ ਆ, ਇਹ ਭੈਣ ਜੀ ਦੇ ਪੇਕੇ ਹੈਗੇ ਆ ਡੰਡੇ ਵਾਲ।
ਹੁਣ ਤਾਂ ਆਪਣੇ ਹੀ ਲੱਗਦੇ ਸਾਰੇ ਭਾਈ ਸੱਚਾ ਪਾਤਸ਼ਾਹ।
ਦੱਸੂਗਾ ਭੈਣ ਜੀ, ਡੰਡੇ ਵਾਲ ਕਿਹਨਾਂ ਚੋਂ ਆ ਤੁਸੀਂ?
ਤੁਹਾਡੀ ਵੀ ਘੁਮਾ, ਇਹਦਾ ਘੁਮਾ ਦੂੰਗੀ, ਤੁਹਾਡੀ ਵੀ ਬਣਾ ਦੂੰਗੀ।
ਆਹ।
6 ਘੰਟੇ ਅਸੀਂ ਇੱਥੇ ਬੈਠ ਕੇ ਖੂਬ ਗੱਪਾਂ ਮਾਰੀਆਂ। ਇੱਦਾਂ ਲੱਗਦਾ ਵੀ ਜਿੱਦਾਂ ਯੁੱਗ ਨੂੰ ਯੁੱਗ ਟੱਕਰ ਗਿਆ ਹੋਵੇ। ਜਦੋਂ ਆਪਣੇ ਵਰਗੇ ਮਿਲ ਜਾਂਦੇ ਆ ਤਾਂ ਫਿਰ ਵਧੀਆ ਟਾਈਮ ਨਿਕਲ ਜਾਂਦਾ ਆ, ਤੇ ਜੇ ਕੋਈ ਚੁੱਪ ਚੁੱਪ ਰਹਿਣ ਵਾਲਾ ਮਿਲ ਜਾਵੇ ਕੋਲ, ਫਿਰ ਵੀ ਨਹੀਂ ਟਾਈਮ ਪਾਸ ਹੁੰਦਾ। ਤੇ ਚਲੋ ਵਧੀਆ ਟਾਈਮ ਪਾਸ ਹੋ ਗਿਆ ਸਾਡਾ।
ਲਓ ਜੀ, 5 ਵੱਜ ਚੁੱਕੇ ਆ ਤੇ 5 ਵਜੇ ਬੱਚਿਆਂ ਨੇ ਬਾਹਰ ਨਿਕਲਣਾ ਸੀਗਾ। 11 ਵਜੇ ਤੋਂ ਲੈ ਕੇ 5 ਵਜੇ ਦਾ ਟਾਈਮ ਸੀ। ਵੈਸੇ ਪੇਪਰ ਤਾਂ 2 ਵਜੇ ਸਟਾਰਟ ਹੋਣਾ ਸੀਗਾ ਤੇ 11 ਵਜੇ ਦੇ ਬੱਚੇ ਅੰਦਰ ਵੜੇ ਹੋ ਆ ਤੇ ਹੁਣ 5 ਵੱਜ ਗਏ ਤਾਂ ਸਾਰੇ ਪੇਰੈਂਟਸ ਬਾਹਰ ਆ ਕੇ ਖੜੇ ਆ, ਆਪਣੇ ਬੱਚਿਆਂ ਦੀ ਵੇਟ ਕਰ ਰਹੇ ਆ। ਸਾਰਿਆਂ ਨੂੰ ਆਪਣੇ ਬੱਚਿਆਂ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਆ ਵੀ, ਕਿਉਂਕਿ ਉੱਦਾਂ ਵੀ ਬੱਚੇ ਵਿਚਾਰੇ ਥੱਕ ਵੀ ਗਏ ਹੋਣੇ, 11 ਵਜੇ ਦੇ ਵੜੇ ਹੋ ਆ ਤੇ ਭੁੱਖਣ ਭਾਣੇ ਤੇ ਫਿਕਰ ਵੀ ਆ ਤੇ ਉੱਦਾਂ ਵੀ ਐਕਸਾਈਟਮੈਂਟ ਵੀ ਆ ਵੀ ਦੇਖੀਏ ਬੱਚਿਆਂ ਦਾ ਪੇਪਰ ਕਿੱਦਾਂ ਦਾ ਹੋਇਆ। ਤੇ ਲਓ ਜੀ, ਹੁਣ ਟਾਈਮ ਬੀਤਣ 'ਚ ਨਹੀਂ ਆ ਰਿਹਾ ਤੇ 5 ਵਜੇ ਤੋਂ 5:20 ਦਾ ਟਾਈਮ ਸੀਗਾ ਤੇ 5:30 ਹੋ ਗਏ ਆ ਤੇ ਹੁਣ ਸ਼ਾਇਦ ਬੱਚੇ ਆਉਣ ਲੱਗ ਪਏ ਆ ਬਾਹਰ।
ਹੌਲੀ ਹੌਲੀ ਨਿਕਲਦੇ ਆ, ਬਹੁਤ ਰਸ਼ ਪਿਆ ਆ। ਮੈਂ ਕਿਹਾ ਇੱਥੇ ਬਹੁਤ ਰਸ਼ ਪਿਆ ਆ, ਮੈਂ ਦੇਖਦੀ ਪਈ ਆ ਇੱਥੇ ਅਰਸ਼ ਅੰਦਰ ਹੋਏ ਬੱਚੇ ਨਿਕਲਦੇ ਆ ਹੌਲੀ ਹੌਲੀ। ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਸਾਈਡ ਤੇ।
ਪਰਮਵੀਰ। ਹੋਰ ਬੱਸ ਫੜਦੇ ਆ ਉੱਥੇ, ਆ ਜਾ। ਉਹ ਸਵੇਰ ਵਾਲੇ ਵੀ ਚੜ੍ਹ ਗਏ। ਦੇਖ ਕਿੰਨਾ ਰੱਛ।
ਲਓ ਜੀ, 7 ਵੱਜ ਗਏ ਤੇ ਅਸੀਂ ਵਾਪਸ ਫਿਰ ਹੁਸ਼ਿਆਰਪੁਰ ਪਹੁੰਚ ਗਏ ਹਾਂ। ਤੇ ਹੁਣ ਸਾਨੂੰ ਬਹੁਤ ਟੈਨਸ਼ਨ ਹੋ ਰਹੀ ਸੀ ਵਾਪਸ ਮਾਲਪੁਰ ਦੀ ਬੱਸ ਮਿਲਣ ਨੂੰ, ਕਿਉਂਕਿ ਬੱਸ ਨਹੀਂ ਸੀ ਕੋਈ ਮਿਲ ਰਹੀ। ਤੇ ਕਹਿੰਦੇ ਲਾਸਟ ਬੱਸ ਜਾਣੀ ਆ 7:40 ਤੇ ਫਿਰ ਸਾਨੂੰ ਹਨੇਰਾ ਹੋ ਜਾਣਾ ਸੀ ਬਹੁਤ। ਤੇ ਇੱਕ ਬੱਸ ਖੜ੍ਹੀ ਸੀ ਜੋ ਕਿ ਪਠਾਨਕੋਟ ਤੋਂ ਦਿੱਲੀ ਨੂੰ ਜਾਣ ਵਾਲੀ ਸੀਗੀ। ਇਸ ਬੱਸ ਦੇ ਵਿੱਚ ਫਿਰ ਅਸੀਂ ਆਏ ਮਾਲਪੁਰ ਨੂੰ ਤੇ ਪਰਮਵੀਰ ਨੇ ਆਪਣੇ ਪਾਪਾ ਨੂੰ ਫੋਨ ਕਰ ਦਿੱਤਾ ਸੀਗਾ ਵੀ ਅਸੀਂ ਘੰਟੇ ਕੁ ਤੱਕ ਆ ਜਾਣਾ, ਤੁਸੀਂ ਸਾਨੂੰ ਆ ਕੇ ਲੈ ਜਾਓ। ਤੇ ਹੁਣ ਅਸੀਂ ਇੱਥੇ ਪਹੁੰਚ ਗਏ ਹਾਂ ਤੇ ਉਹਦੇ ਪਾਪਾ ਲੈਣ ਆ ਗਏ ਆ ਸਾਨੂੰ।
ਲਓ ਜੀ, ਸਵੇਰ ਦੇ 8 ਵਜੇ ਅਸੀਂ ਇੱਥੇ ਚੜ੍ਹੇ ਸੀ ਤੇ ਹੁਣ 8:30 ਹੋ ਗਏ ਆ ਰਾਤ ਦੇ। ਤੇ ਬਹੁਤ ਤਪੱਸਿਆ ਹੋਈ ਅੱਜ ਪਰਮਵੀਰ ਦੇ ਪੇਪਰ ਦੇ ਲਈ। ਤੇ ਹੁਣ ਪਰਮਾਤਮਾ ਕਰੇ ਇਹਦੀ ਮਿਹਨਤ ਨੂੰ ਫਲ ਲੱਗ ਜਾਵੇ ਤੇ ਤੁਸੀਂ ਵੀ ਦੁਆ ਕਰਿਓ ਵੀ ਪਰਮਵੀਰ ਸਫਲ ਹੋ ਜਾਵੇ। ਤੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ thank you ਜੀ।